ਇਤਿਹਾਸ ਵਿੱਚ ਇੱਕ ਧੀ ਦਾ ਜ਼ਿਕਰ ਆਉਂਦਾ ਹੈ ਘਰ 'ਚ ਬੇਟੀ ਹੋਈ ਪਰਿਵਾਰ ਦੇ ਜੀ ਇਕੱਠੇ ਹੋ ਕੇ ਬਰਤਨ 'ਚ ਪਾ ਕੇ ਨਾ ਪਾਏ ਤਾਇਆ ਆਇਆ ਘਰ ਉਹਨੇ ਪੁੱਛਿਆ ਪਰਦਿਆਂ ਜੋ ਆਕਾਂ ਦੱਸਤਾ ਤਾਇਆ ਆਪਣੇ ਘਰ ਨਿੱਕੀ ਜੀ ਧੀ ਆਈ ਸੀ ਪਰਿਵਾਰ ਨੇ ਨੱਪ ਦਿੱਤੀ ਆ ਤਾਇਆ ਜਾ ਕੇ ਕੱਢਦਾ ਉਹਨੂੰ ਧੀ ਨੂੰ ਸਾਹ ਜੇ ਆਉਂਦੀ ਸੀ ਟਾਵਾ ਟਾਵਾ ਸਾਹ ਬਚਿਆ ਸੀ ਧੀ ਵੱਡੀ ਹੋਈ ਪਾਲੀ ਤੁਸੀਂ ਹੈਰਾਨ ਹੋਗੇ ਉਸ ਧੀ ਦੀ ਕੁੱਖ ਤੋਂ ਕੌਣ ਪੈਦਾ ਹੋਇਆ ਸੀ ਮਹਾਰਾਜਾ ਰਣਜੀਤ ਸਿੰਘ ਸ਼ੇਰ-ਏ-ਪੰਜਾਬ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਧੀ ਦੀ ਕੁੱਖ ਤੋਂ ਪੈਦਾ ਹੋਇਆ ਸੀ ਜਿਹਨੂੰ ਪਰਿਵਾਰ ਦੇ ਜੀ ਨਾ ਪਾਏ ਸੀ ਬਾੜ ਜਿਹਦਾ ਰਾਜ ਕਿੱਥੋਂ ਤੱਕ ਸੀ ਜਿਹਦੇ ਰਾਜ ਭਾਗ ਵਿੱਚ ਅੰਗਰੇਜ਼ ਵੀ ਨੌਕਰੀ ਕਰਨ ਵਿੱਚ ਮਾਣ ਮਹਿਸੂਸ ਕਰਦੇ ਸੀ ਜਿੱਥੇ ਵੱਡੇ ਵੱਡੇ ਮੁਸਲਮਾਨ ਅਫਸਰ ਹਿੰਦੂ ਅਫਸਰ ਜਿਹਦੇ ਰਾਜ ਦੀਆਂ ਉਦਾਹਰਨਾਂ ਲੋਕ ਦਿੰਦੇ ਸਨ ਕਿ ਰਾਜ ਭਾਗ ਇਦਾਂ ਚਲਾਇਆ ਜਾਂਦਾ ਪਤਾ ਨਹੀਂ ਅਸੀਂ ਕਿੰਨੀਆਂ ਧੀਆਂ ਜਨਮ ਤੋਂ ਪਹਿਲੇ ਹੀ ਮਾਰ ਦਿੱਤੀਆਂ ਅਜ ਸਮਾਜ ਦੁਖੀ ਵੀ ਦਿੱਤਾ ਹੀ ਹੋਇਆ ਆਓ ਇੱਕ ਕਲੰਕ ਆਪਣੇ ਮੱਥੇ ਤੋਂ ਲਾਓ